ਪਿੰਡ ਫਾਂਟਵਾ ਵਿਖੇ ਬਲਾਕ ਸੰਮਤੀ ਦੇ ਚੋਣਾਂ ਦੇ ਲਈ ਅਕਾਲੀ ਦਲ ਨੇ ਬੜੌਦੀ ਤੋਂ ਜ਼ੋਨ ਨੰਬਰ ਸੱਤ 'ਚ ਐਡਵੋਕੇਟ ਗੁਰਪ੍ਰੀਤ ਸਿੰਘ ਫਾਂਟਵਾ ਨੂੰ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਦੇ ਵਜੋਂ ਉਤਾਰਿਆ ਹੈ। ਇਸ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਪਿੰਡ ਫਾਂਟਵਾ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਚੋਣ ਮੈਦਾਨ ਦੇ ਵਿੱਚ ਐਡਵੋਕੇਟ ਗੁਰਪ੍ਰੀਤ ਸਿੰਘ ਨੂੰ ਜੋ ਉੱਥੇ ਉਤਾਰਿਆ ਗਿਆ ਹੈ ਤੇ ਉੱਥੇ ਦੇ ਪਿੰਡ ਦੇ ਮੋਤਬਰ ਤੇ ਪਿੰਡ ਵਾਸੀਆਂ ਨੇ ਸੰਮਤੀ ਦੇ ਨਾਲ ਇਹਨਾਂ ਨੂੰ ਉਮੀਦਵਾਰ ਜੋ ਘੋਸ਼ਿਤ ਕੀਤਾ ਹੈ। ਸੋ ਇਸ ਬਾਬਤ ਰਵਿੰਦਰ ਸਿੰਘ ਖੇੜਾ, ਅਕਾਲੀ ਦਲ ਦੇ ਸੀਨੀਅਰ ਆਗੂ, ਤੇ ਇਸ ਮੌਕੇ ਉਹਨਾਂ ਨੇ ਇਸ ਬਾਬਤ ਆਪਣੇ ਵਿਚਾਰ ਸਾਂਝੇ ਕੀਤੇ ਨੇ ਤੇ ਇਸ ਦੇ ਉਮੀਦਵਾਰ ਐਡਵੋਕੇਟ ਗੁਰਪ੍ਰੀਤ ਸਿੰਘ ਫਾਂਟਵਾ ਨੇ ਸਾਰੀ ਚੋਣ ਕੰਪੇਨਿੰਗ ਦੇ ਬਾਰੇ ਦੱਸਿਆ ਹੈ। ਕੀ ਕੁਝ ਕਿਹਾ ਹੈ, ਤੁਹਾਨੂੰ ਸਾਰੀ ਗੱਲਬਾਤ ਸੁਣਾਉਂਦੇ ਹਾਂ।
ਤਾਂ ਇਹ ਕਿਹੜੇ ਉਮੀਦਵਾਰ ਹੈ, ਕਿੱਥੋਂ ਉਮੀਦਵਾਰ ਨੇ ਜੀ?
ਬਲਾਕ ਸੰਮਤੀ ਜ਼ੋਨ ਬੜੌਦੀ ਤੋਂ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੂਝਵਾਨ ਪੜ੍ਹੇ ਲਿਖੇ ਨੌਜਵਾਨ ਸਰਦਾਰ ਗੁਰਪ੍ਰੀਤ ਸਿੰਘ ਫਾਂਟਵਾ, ਜਿਨ੍ਹਾਂ ਦਾ ਅੱਜ ਚੋਣ ਮੁਹਿੰਮ ਦੀ ਸ਼ੁਰੂਆਤ ਕਰੀ ਗਈ ਹੈ। ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਲਈ ਸੁਖਮਨੀ ਸਾਹਿਬ ਦੇ ਪਾਠ ਕਰਾ ਕੇ ਭੋਗ ਪਾਏ ਗਏ ਆ। ਸਮੂਹ ਨਗਰ ਨੇ ਇਕੱਠੇ ਹੋ ਕੇ ਅੱਜ ਉਹਨਾਂ ਦੀ ਚੋਣ ਕੈਂਪੇਨ ਸ਼ੁਰੂ ਕਰੀ ਹੈ। ਗੁਰੂ ਸਾਹਿਬ ਕਿਰਪਾ ਕਰਨਗੇ, ਜ਼ਰੂਰ ਇਸ ਜ਼ੋਨ ਤੋਂ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੇਗਾ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਇਹ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ? ਗੱਲ ਕਰੀਏ ਸੜਕਾਂ ਨੂੰ ਲੈ ਕੇ ਵੀ ਤੁਹਾਡੇ ਵੱਲੋਂ ਧਰਨੇ ਪ੍ਰਦਰਸ਼ਨ ਵੀ ਕੀਤੇ ਗਏ ਆ, ਹੋਰ ਕਈ ਅ, ਭ੍ਰਿਸ਼ਟਾਚਾਰ ਜਾਂ ਹੋਰ ਕਈ ਮੁੱਦਿਆਂ ਨੂੰ ਲੈ ਕੇ ਤੁਸੀਂ ਹਮੇਸ਼ਾ ਵਿਚਰਦੇ ਰਹੇ ਹੋ, ਤੇ ਇਸ ਚੋਣ ਮੁਹਿੰਮ ਦੇ ਵਿੱਚ ਕਿਹੜੇ ਮੁੱਦੇ ਰਹਿਣਗੇ ਜੀ?
ਅ, ਕਹਿ ਲਈਏ ਵੀ ਬੁਨਿਆਦੀ ਢਾਂਚੇ ਦੀ ਗੱਲ ਕਰ ਲਈਏ, ਸਿੱਖਿਆ ਦੀ ਗੱਲ ਕਰ ਲਈਏ, ਮੈਡੀਕਲ ਦੀ ਗੱਲ ਕਰ ਲਈਏ, ਕਿਸੇ ਵੀ ਖੇਤਰ ਦੇ ਵਿੱਚ ਇਸ ਸਰਕਾਰ ਵੱਲੋਂ ਕਿਤੇ ਵੀ ਇੱਕ ਰੁਪਈਏ ਦਾ ਕੋਈ ਕੰਮ ਨਹੀਂ ਕੀਤਾ ਗਿਆ। ਲੋਕਾਂ ਦੇ ਮਨਾਂ ਦੇ ਵਿੱਚ ਬੜਾ ਰੋਸ ਹੈ। ਜਿਹੜੇ ਲੋਕ ਭਰੇ ਬੈਠੇ ਨੇ, ਉਹ ਬੜੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ ਵੀ ਇਹ ਆਮ ਆਦਮੀ ਪਾਰਟੀ ਵਾਲੇ ਜਿਹੜੇ ਦੋ ਹਜ਼ਾਰ ਬਾਈ ਦੇ ਵਿੱਚ ਗੱਲਾਂ ਕਰਕੇ ਵੋਟਾਂ ਲੈ ਕੇ ਜਿੱਤ ਪ੍ਰਾਪਤ ਕਰੀ ਤੀ, ਸਰਕਾਰ ਬਣਾਈ ਤੀ, ਵੀ ਹੁਣ ਇਲੈਕਸ਼ਨ ਆਉਣ ਤਾਂ ਇਹਨਾਂ ਤੋਂ ਅਸੀਂ ਸਵਾਲ ਜਵਾਬ ਕਰੀਏ, ਇਹਨਾਂ ਤੋਂ ਪੁੱਛਿਆ ਜਾਵੇ ਵੀ ਕਿ ਤੁਸੀਂ ਜਿਹੜੀਆਂ ਗੱਲਾਂ ਕਰਕੇ ਸਰਕਾਰ ਬਣਾਈ ਸੀ, ਇੱਥੋਂ ਜਿੱਤ ਪ੍ਰਾਪਤ ਕਰੀ ਤੀ, ਐਮਐਲਏ ਬਣੇ ਤੇ ਵੀ ਤੁਸੀਂ ਕਿਸ ਗੱਲ ਕਿਹੜੀ ਗੱਲ ਤੇ ਖਰੇ ਉਤਰੇ ਹੋ। ਜ- ਅੱਜ ਤਹਿਸੀਲਾਂ ਦੇ ਵਿੱਚ, ਅੱਜ ਥਾਣਿਆਂ ਦੇ ਵਿੱਚ, ਅੱਜ ਬਿਜਲੀ ਮਹਿਕਮੇ ਦੇ ਵਿੱਚ, ਅੱਜ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਕਰਪਸ਼ਨ ਦੀ ਕੋਈ ਹੱਦ ਨਹੀਂ ਰਹੀ, ਸਭ ਲਿਮਟਾਂ ਕ੍ਰਾਸ ਕਰ ਗਈ ਹੈ। ਆਮ ਲੋਕਾਂ ਦੀ ਕੋਈ ਕਿਹੜਾ- ਕਿਤੇ ਸੁਣਵਾਈ ਨਹੀਂ ਹੋ ਰਹੀ। ਸਾ- ਅ, ਹਰ ਇੱਕ ਮੁੱਦੇ ਨੂੰ ਲੈ ਕੇ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ। ਲੋਕ ਆਪਣੇ ਆਪ ਤਿਆਰ ਬੈਠੇ ਆ ਕਿ ਇੱਕ ਵਾਰੀ ਇਹ ਵੋਟਾਂ ਮੰਗਣ ਆਉਣ ਤਾਂ ਇਹਨਾਂ ਨੂੰ ਅਸੀਂ ਪੁੱਛੀਏ ਵੀ ਤੁਸੀਂ ਗੱਲਾਂ ਕਿਹੜੀਆਂ ਕਰੀਆਂ ਤੀਆਂ ਤੇ ਤੁਸੀਂ ਕਰਮ ਕੀ ਕਮਾਏ ਆ। ਲੋਕ ਹੁਣ ਸਾਰਾ ਹਿਸਾਬ ਕਿਤਾਬ ਬਰਾਬਰ ਕਰਨਗੇ।
ਸੱਤਾਧਾਰ ਪਾਰਟੀ ਦੇ ਲੋਕ ਕਹਿ ਰਹੇ ਆ, ਜਿੰਨੇ ਵੀ ਆਗੂ ਨੇ, ਵਰਕਰ ਨੇ, ਵੀ ਅਸੀਂ ਤਾਂ ਵਿਕਾਸ ਇੰਨਾ ਕੀਤਾ ਹੈ ਕਿ ਸਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ, ਲੋਕ ਆਪ ਮੁਹਾਰੇ ਵੋਟਾਂ ਪਾਉਣਗੇ।
ਨਹੀਂ, ਵਿਕਾਸ ਇਹ ਕਿਸ ਗੱਲ ਨੂੰ ਵਿਕਾਸ ਕਹਿੰਦੇ ਆ? ਵੀ ਜਿਹੜੇ ਛੋਟੇ ਛੋਟੇ ਘਰਾਂ 'ਚ ਉੱਠੇ ਸੀਗੇ, ਬੜੇ ਬੜੇ ਉਹਨਾਂ ਨੇ ਮਹਿਲ ਬਣਾ ਲਏ, ਉਹਨੂੰ ਵਿਕਾਸ ਕਹਿੰਦੇ ਆ ਇਹ? ਇਹਨਾਂ ਨੇ ਕਿੰਨੇ ਲੱਖ ਕਰੋੜ ਰੁਪਈਆ ਸਾਡੇ ਪੰਜਾਬ ਸਰਕਾਰ ਕਰਜ਼ਾ ਚੜ੍ਹਾਤਾ, ਕਿੱਥੇ ਉਹ ਰੁਪਈਆ ਲੱਗਿਆ? ਕੋਈ ਕਿਤੇ ਨਜ਼ਰ ਨਹੀਂ ਆ ਰਿਹਾ। ਸੜਕਾਂ ਦਾ ਬੁਰਾ ਹਾਲ ਹੈ।
ਸਕੂਲਾਂ ਦੇ ਵਿੱਚ ਬੁਰਾ ਹਾਲ ਹੈ। ਡਿਸਪੈਂਸਰੀਆਂ ਨੂੰ ਰੰਗ ਰੋਗਨ ਕਰਕੇ ਮੁਹੱਲਾ ਕਲੀਨਿਕ ਬਣਾਏ ਸੀਗੇ, ਉੱਥੇ ਕੋਈ ਮੁੜ ਕੇ ਪੁੱਛ ਪ੍ਰਤੀਤ ਨਹੀਂ। ਅੱਜ ਤਾਂ ਹੁਣ ਤਾਂ ਇਹਨਾਂ ਦੇ ਬੈਨਰ ਵੀ ਉਤਰ ਗਏ ਉੱਥੋਂ। ਮਤਲਬ ਕਹਿਣ ਤੋਂ ਭਾਵ ਵੀ ਇਹਨਾਂ ਨੇ ਹਰ ਇੱਕ ਗੱਲ ਦੇ ਵਿੱਚ ਲੋਕਾਂ ਨਾਲ ਝੂਠ ਬੋਲ ਕੇ ਠੱਗੀ ਮਾਰੀ ਹੈ।
ਅ, ਪਿਛਲੀ ਵਾਰ ਚੋਣਾਂ ਦੀ ਗੱਲ ਕਰੀਏ, ਭਾਜਪਾ ਤੁਹਾਡੀ ਭਾਈਵਾਲ ਸੀ, ਇਸ ਵਾਰ ਤੁਹਾਡੇ ਅਗੇਂਸਟ ਉਹਨਾਂ ਨੇ ਆਪਣੇ ਕੈਂਡੀਡੇਟ ਖੜਾਏ ਆ, ਕਿੰਨਾ ਕੁ ਅਸਰ ਪਏਗਾ ਇਸ ਦਾ?
ਇਹ ਹੁਣ ਪੰਜਾਬ ਦੇ ਲੋਕ ਦੱਸਣਗੇ ਵੀ ਜਿਹੜੇ ਉਹ ਬੀਜੇਪੀ ਪੰਜਾਬ ਪ੍ਰਤੀ ਰਵੱਈਆ ਅਪਣਾ ਰਹੀ ਆ ਜਾਂ ਲੋਕਾਂ ਪ੍ਰਤੀ ਸੋਚ ਰੱਖ ਰਹੀ ਆ, ਹੁਣ ਲੋਕ ਉਹ ਵੀ ਉਹਦਾ ਹਿਸਾਬ ਕਿਤਾਬ ਵੀ ਕਰਨਗੇ ਬਰਾਬਰ।
ਠੀਕ ਹੈ। ਮੈਂ ਤੁਹਾਡਾ ਕਿਹੜੇ ਜ਼ੋਨ ਤੋਂ ਚੋਣ ਲੜ ਰਹੇ ਹੋ, ਕਿਸ ਪਾਰਟੀ ਤੋਂ ਲੜ ਰਹੇ ਹੋ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਤੇ ਮੈਂ ਪਿੰਡ ਫਾਂਟਵਾਂ ਦਾ ਵਸਨੀਕ ਹਾਂ। ਮੈਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੜੌਦੀ ਜ਼ੋਨ ਤੋਂ ਜਿਹੜੀ ਟਿਕਟ ਦਿੱਤੀ ਗਈ ਹੈ ਬਲਾਕ ਸਮਿਤੀ ਦੀਆਂ ਚੋਣਾਂ ਦੇ ਲਈ। ਸੋ ਮੈਂ ਬੜੀ ਹੀ ਤਨਦੇਹੀ ਨਾਲ ਸ਼੍ਰੋਮਣੀ ਕਮੇਟੀ ਦਾ, ਅਕਾਲੀ ਦਲ ਦਾ ਜਿਹੜਾ ਸਤਿਕਾਰ ਕਰਦਾ ਹਾਂ ਤੇ ਜਿਨ੍ਹਾਂ ਨੇ ਸਾਨੂੰ ਇਸ ਪਿੰਡ ਨੂੰ ਮਾਣ ਬਖਸ਼ਿਆ, ਤੇ ਅਸੀਂ ਵੱਧ ਚੜ੍ਹ ਕੇ ਇਸ ਦੇ ਵਿੱਚ ਸਾਰੇ ਪਿੰਡ ਨੇ ਸਹਿਯੋਗ ਨਾਲ ਅਸੀਂ ਇਹ ਜਿਹੜੀ ਅੱਜ ਮੁਹਿੰਮ ਹੈ ਇਹ ਚਲਾਈ ਹੈ।
ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੀਆਂ ਤੁਸੀਂ ਚੋਣਾਂ ਲੜਨ ਜਾ ਰਹੇ ਹੋ?
ਦੇਖੋ, ਜੇਕਰ ਸਰਕਾਰ ਦੇ ਮੁੱਦੇ ਦੇਖੇ ਜਾਣ ਪਿਛਲੀ ਸਰਕਾਰ ਦੇ, ਤਾਂ ਤਾਂ ਤਕਰੀਬਨ ਸਾਰੇ ਹੀ ਮੁੱਦੇ ਹੈ ਜਿਹੜੇ ਉਹ ਹੁਣ ਉੱਭਰ ਕੇ ਅੱਗੇ ਆ ਚੁੱਕੇ ਹਨ। ਜਿਵੇਂ ਕਿ ਸੜਕਾਂ ਦਾ ਹਾਲ ਤੁਸੀਂ ਵੇਖਿਆ ਹੀ ਹੈ, ਸਾਡੇ ਇਲਾਕੇ ਦੇ ਵਿੱਚ ਤੁਸੀਂ ਆਏ ਹੀ ਹੋਵੋਗੇ ਪਿੱਛਾਂ ਤੋਂ ਸਾਡੇ ਪਿੰਡ ਵੱਲ, ਬੜਾ ਬੁਰਾ ਹਾਲ ਹੈ। ਤੇ ਉਸ ਤੋਂ ਬਾਅਦ ਐਜੂਕੇਸ਼ਨ ਦਾ ਬੜਾ ਬੁਰਾ ਹਾਲ ਹੈ, ਪੰਚਾਇਤਾਂ ਦਾ ਜਿਹੜਾ ਮਾੜਾ ਹਾਲ ਹੋਇਆ ਹੋਇਆ, ਕੋਈ ਵੀ ਗ੍ਰਾਂਟ ਹੈ ਉਹ ਪੰਚਾਇਤਾਂ ਨੂੰ ਨਹੀਂ ਮਿਲੀ। ਸੋ ਇਸ ਤਰ੍ਹਾਂ ਮੈਡੀਕਲ ਦੇ ਤੌਰ 'ਤੇ ਦੇਖਿਆ ਜਾਵੇ ਜਾਂ ਫਿਰ ਪੜ੍ਹਾਈ ਦੇ ਤੌਰ 'ਤੇ ਦੇਖਿਆ ਜਾਵੇ, ਸੜਕਾਂ ਦਾ ਜੋ ਮਾੜਾ ਹਾਲ ਹੈ, ਇਸ ਨੂੰ ਵੇਖ ਕੇ ਅਸੀਂ ਜਿਹੜੀ ਇਹ ਇਸ ਚੋਣ ਦੇ ਵਿੱਚ ਆਪ ਸਾਰੇ ਪਿੰਡ ਨੇ ਸਾਰੀ ਸਰਬਸੰਮਤੀ ਦੇ ਨਾਲ ਸਾਨੂੰ ਇੱਥੇ ਚੁਣਿਆ ਹੈ। ਤੇ ਇਸ ਮੈਨੂੰ ਜਿਹੜਾ ਇਹ ਚੋਣ ਦੇ ਵਿੱਚ ਚੁਣਿਆ ਗਿਆ ਹੈ, ਉਹ ਸਾਰੀਆਂ ਹੀ ਪਾਰਟੀਆਂ ਨੇ ਆਪਣੇ ਆਪਣੇ ਚੋਣ ਨਿਸ਼ਾਨਾਂ ਨੂੰ, ਆਪਣੀ ਪਾਰਟੀਆਂ ਨੂੰ ਭੁੱਲ ਕੇ ਇੱਕ ਪਿੰਡ ਦੇ ਵਿਕਾਸ ਦੇ ਲਈ ਇਹ ਮੈਨੂੰ ਇੱਥੇ ਇਹਨਾਂ ਨੇ ਖੜ੍ਹਾ ਕੀਤਾ ਹੈ।
ਓਕੇ, ਵੋਟਰਾਂ ਨੂੰ ਕੀ ਅਪੀਲ ਕਰੋਗੇ ਜੀ?
ਵੋਟਰਾਂ ਨੂੰ ਦੇਖੋ, ਸਾਡੀ ਅਪੀਲ ਤਾਂ ਇਹੀ ਹੈ ਕਿ ਸਾਨੂੰ ਵੱਧ ਚੜ੍ਹ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਸਮਰਥਨ ਦਿੱਤਾ ਜਾਵੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਵੀ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਜਿਹੜਾ ਵਿਕਾਸ ਕੀਤਾ ਹੈ। ਪਹਿਲਾਂ ਇਸ ਤਰ੍ਹਾਂ ਦਾ ਜਿਵੇਂ ਸੜਕਾਂ ਦਾ ਹੋ ਗਿਆ ਤੇ ਵੱਡੀਆਂ ਰੋਡਾਂ ਇਸ ਇਲਾਕੇ ਦੇ ਵਿੱਚ ਲੈ ਕੇ ਆਏ ਹੈ, ਹੋਰ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਲੈ ਕੇ ਆਏ ਹੈ, ਪਹਿਲਾਂ ਲੈ ਕੇ ਆਉਂਦੇ ਸੀਗੇ, ਪਰ ਵਿੱਚ ਨੂੰ ਜਿਹੜਾ ਥੋੜ੍ਹਾ ਜਿਹਾ ਗੈਪ ਪੈ ਗਿਆ ਤੇ ਲੋਕਾਂ ਨੇ ਜਿਹੜਾ ਨਵਾਂ ਵਿਕਾਸ ਦੇ ਲਈ ਹੋਰ ਪਾਰਟੀਆਂ ਨੂੰ ਚੁਣਿਆ, ਪਰ ਉਹਨਾਂ ਦੇ ਪਾਰਟੀਆਂ ਨੂੰ ਜੋ ਇਹ ਆਪਣੇ ਆਪ ਨੂੰ ਸਹੀ ਸਾਬਤ ਨਹੀਂ ਕਰ ਸਕੀਆਂ। ਸੋ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਕਿ ਹੁਣ ਦੁਬਾਰਾ ਤੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਥਨ ਦਿੱਤਾ ਜਾਵੇ ਅਤੇ ਸਾਡੀਆਂ ਜਿੰਨੀਆਂ ਵੀ ਚੋਣਾਂ ਇਸ ਸ਼ੀਟ ਦੇ ਉੱਤੇ ਹੋ ਰਹੀਆਂ, ਇਹਨਾਂ ਨੂੰ ਸਹੀ ਸਮਰਥਨ ਦੇ ਕੇ ਸਾਨੂੰ ਜਿਹੜਾ ਕਿ ਕਾਮਯਾਬ ਕੀਤਾ ਜਾਵੇ।
ਮੈਂ ਆਉਣਾ ਦੋ ਮਿੰਟ।
ਫਾਂਟਵਾ ਸਾਹਿਬ, ਕੀ ਕਹੋਗੇ, ਤੁਹਾਡੇ ਵੱਲੋਂ ਜਿਹੜਾ ਸਮਰਥਨ ਦਿੱਤਾ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਨਾਲ ਜੁੜ ਕੇ ਇੱਕ ਉਮੀਦਵਾਰ ਜਿਹੜਾ ਖੜਾ ਕੀਤਾ ਗਿਆ ਹੈ ਬੜੌਦੀ ਜ਼ੋਨ ਤੋਂ?
ਆ ਗਿਆ ਮੈਂ ਘਰ ਨੂੰ ਆਉਣਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਪੱਤਰਕਾਰ ਭਾਈਚਾਰੇ ਦਾ, ਤੁਸੀਂ ਸਾਡੇ ਪਿੰਡ ਪਹੁੰਚੇ। ਤੇ ਦੂਜਾ ਧੰਨਵਾਦ ਅਸੀਂ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦਾ, ਜਿਨ੍ਹਾਂ ਨੇ ਕਿ ਇੱਕ ਸਾਡੇ ਪਿੰਡ ਤੋਂ ਹੋਣਹਾਰ ਨੌਜਵਾਨ ਨੂੰ, ਪੜ੍ਹਿਆ ਲਿਖਿਆ ਐਡਵੋਕੇਟ ਮੁੰਡਾ ਸਾਨੂੰ ਚੁਣ ਕੇ ਦਿੱਤਾ, ਸਾਰੇ ਪਿੰਡ ਤੋਂ ਭਰੋਸਾ ਲੈ ਕੇ। ਜਿਹੜੀ ਪਿੰਡ ਲੈਵਲ ਪਰ ਅਸੀਂ ਲੋਕਾਂ ਨੂੰ ਬੇਨਤੀ ਕਰੀ ਹੈ, ਲੋਕਾਂ ਨੇ ਵੀ ਇੱਕ ਦੂਏ ਨੂੰ ਇਹੀ ਗੱਲ ਕਹਿ ਰਹੇ ਨੇ, ਸਾਡੇ ਖਾਤਰ ਕੋਈ ਦਲ ਨਹੀਂ ਹੈ, ਇਹ ਸਾਡੇ ਪਿੰਡ ਦੀ ਇੱਜ਼ਤ ਦਾ ਸਵਾਲ ਹੈ। ਅਸੀਂ ਪਿੰਡ ਫਾਂਟਵਾਂ ਚੋਂ ਤਾਂ ਇੱਕ ਤਰਫਾ ਇਸ ਮੁੰਡੇ ਕਰਕੇ ਇੱਕ ਤਰਫਾ ਵੋਟ ਭੁਗਤਾਉਣੀ ਹੈ, ਅਤੇ ਬਾਕੀ ਹੋਰ ਪਿੰਡਾਂ ਨੂੰ ਵੀ ਅਸੀਂ ਬੇਨਤੀ ਕਰੂੰਗੇ, ਹਰੇਕ ਜਿਹੜਾ ਵੋਟਰ ਹੈ ਸਾਡੇ ਨੌ ਪਿੰਡਾਂ ਦਾ, ਉਹਨਾਂ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰੂੰਗੇ ਵੀ ਭਾਈ ਆਉਣ ਵਾਲੀ ਚੌਦਾਂ ਤਰੀਕ ਨੂੰ ਮੁੰਡੇ ਦੀ ਯੋਗਤਾ ਦੇਖਦੇ ਹੋਏ, ਕਾਬਲੀਅਤ ਦੇਖਦੇ ਹੋਏ ਵੀ ਜ਼ਰੂਰ ਸਾਨੂੰ ਕੱਲੀ ਕੱਲੀ ਵੋਟ ਪਾ ਕੇ ਸਮਰਥਨ ਦਿਓ। ਅਤੇ ਜਿਹੜੀ ਵਿਕਾਸ ਦੀ ਗੱਲ ਹੈ, ਦੇਖੋ ਵਿਕਾਸ ਕਿਸੇ 'ਤੇ ਲੁਕਿਆ ਵਾ ਨਹੀਂ ਹੈ। ਸੜਕਾਂ ਦੀ ਹਾਲਤ ਦੇਖ ਲਓ ਕਿਆ ਏ, ਲੋਕ ਬਲਦ ਨਹੀਂ ਆਪਣੇ ਲੈ ਕੇ ਖੇਤਾਂ ਨੂੰ ਜਾਂਦੇ, ਗੱਡੀਆਂ ਤਾਂ ਬਹੁਤ ਦੂਰ ਦੀ ਗੱਲ ਹੈ, ਇਹ ਲੋਹਾ ਬੋਲਦਾ ਨਹੀਂ ਹੈ ਵੀ ਮੇਰਾ ਵੱਜਦਾ ਕੁਛ। ਅਤੇ ਇਹਨਾਂ ਨੇ ਜੋ ਸਾਡਾ ਵਿਕਾਸ ਹੋਇਆ, ਹੁਣ ਬੈਠੇ ਲੋਕ ਅੰਦਰਾਂ 'ਚ ਕਹਿੰਦੇ ਆ ਵੀ ਅਕਾਲੀ ਦਲ ਤੇ ਬਿਨਾਂ ਪੰਜਾਬ ਦਾ ਕੋਈ ਵਿਕਾਸ ਨਹੀਂ ਕਰ ਸਕਦਾ। ਅਤੇ ਆਹ ਹੜ੍ਹਾਂ ਦੇ ਮੁੱਦੇ ਆਏ ਤੇ ਜਦੋਂ ਮੁਸੀਬਤ ਪਈ ਹੈ ਪੰਜਾਬ 'ਚ, ਇੱਕ ਉਸ ਜੱਟ ਤੋਂ ਬਿਨਾਂ ਕਿਸੇ ਨੇ ਖੀਸੇ ਨੂੰ ਹੱਥ ਨਹੀਂ ਲਾਇਆ। ਠੀਕ ਹੈ ਜੀ, ਜਦੋਂ ਉਹਨਾਂ ਜੇਬਾਂ 'ਚੋਂ ਕੱਢ ਕੱਢ ਪੈਸੇ ਦਿੱਤੇ, ਫਿਰ ਦੂਜੀਆਂ ਪਾਰਟੀਆਂ ਦੇਖ ਕੇ ਲੱਗੀਆਂ। ਜਿਹੜੇ ਮੁੱਦੇ ਦੀ ਗੱਲ ਹੈ, ਮੁੱਦੇ ਬਹੁਤ ਹੈ। ਅਕਾਲੀ ਦਲ ਹਮੇਸ਼ਾ ਜਿੱਧਰ ਨੂੰ ਵੀ ਤੁਰਦੇ ਹੈ ਹਰੇਕ ਚੀਜ਼ ਦਿਖਦੀ ਆ ਵੀ ਅਕਾਲੀ ਦਲ ਨੇ ਬਣਾਈ ਹੋਈ ਆ ਵੀ।
ਫਾਂਟਵਾ ਸਾਹਿਬ, ਤੁਹਾਡੀ ਗੱਲ ਕੱਟਦੇ ਆ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਰਕਰ ਕਹਿ ਰਹੇ ਹੈ ਕਿ ਅਸੀਂ ਤਾਂ ਵਿਕਾਸ ਇੰਨਾ ਕੀਤਾ ਹੈ ਕਿ ਆਹ ਵੋਟਾਂ ਹੈ ਜਿਹੜੀਆਂ, ਆਹ ਚੋਣਾਂ ਹੈ, ਅਸੀਂ ਉਹ ਸਾਰੀਆਂ ਦੀ ਸਾਰੀਆਂ ਜਿੱਤਾਂਗੇ, ਲੋਕ ਸਾਨੂੰ ਆਪ ਮੁਹਾਰੇ ਵੋਟਾਂ ਪਾਉਣਗੇ।
ਸਾਡੇ ਮੈਂ ਆਪਣੇ ਪਿੰਡ ਦੀ ਗੱਲ ਛੱਡੋ, ਸਾਡੇ ਖਰੜ ਹਲਕੇ 'ਚ ਕੋਈ ਵੀ ਦਿਖਾਓ, ਕੋਈ ਕਾਲਜ ਦਿਖਾ ਦਿਓ, ਕੋਈ ਹਸਪਤਾਲ ਦਿਖਾ ਦਿਓ, ਕੋਈ ਸੜਕ ਦਿਖਾ ਦਿਓ, ਕੋਈ ਦਿਖਾਓ ਤਾਂ ਸਹੀ ਵੀ ਆਹ ਕਰਿਆ। ਗੱਲਾਂ ਨਾਲ ਤਾਂ ਕੁਝ ਨਹੀਂ ਹੋਏਗਾ। ਗੱਲਾਂ ਤਾਂ ਮੈਂ ਕਰ ਦੇਣਾ, ਮੈਂ ਆਪਣੇ ਪਿੰਡ ਖਾਤਰ ਬਹੁਤ ਕੁਝ ਕਰਤਾ, ਜਾਂ ਮੈਨੂੰ ਦਵਾਈ ਨਹੀਂ ਆਈ, ਉਹ ਨਹੀਂ ਮੇਰੇ ਤੇ ਹੋਇਆ ਨਹੀਂ।
ਮੈਂ ਸਰਪੰਚ ਸਾਹਿਬ
ਪੈਸੇ ਬਿਨਾਂ ਕੁਝ ਨਹੀਂ ਹੁੰਦਾ। ਕੋਈ ਇੱਕ ਨਹੀਂ, ਖਰੜ ਵਾਲੇ 'ਚ ਕੋਈ ਕੰਮ ਦਿਖਾ ਦਿਓ।
ਮੈਂ ਸਰਪੰਚ ਸਾਹਿਬ ਦੀ ਗੱਲ ਕੱਟਦਾ, ਖਿਜਰਾਬਾਦ ਦੇ ਵਿੱਚ ਜ਼ੋਨ ਤੋਂ ਆਮ ਆਦਮੀ ਪਾਰਟੀ ਨੂੰ ਕੋਈ ਕੈਂਡੀਡੇਟ ਮਿਲਿਆ ਹੀ ਨਹੀਂ ਤੇ ਉਹ ਵਿਕਾਸ ਦੀ ਗੱਲ ਕਰਦੀ ਹੈ ਕਿ ਵਿਕਾਸ ਕੀਤਾ ਹੁੰਦਾ। ਖਿਜਰਾਬਾਦ ਇੱਕ ਬਹੁਤ ਵੱਡਾ ਜ਼ੋਨ ਹੈ ਤੇ ਪਿੰਡ ਪੱਧਰ ਦੇਖਿਆ ਜਾਵੇ ਤਾਂ ਉੱਥੇ ਵੋਟ ਬਹੁਤ ਜ਼ਿਆਦਾ ਹੈ, ਪਰ ਉੱਥੇ ਇਹਨਾਂ ਨੂੰ ਆਪਣਾ ਕੋਈ ਜਿਹੜਾ ਉਮੀਦਵਾਰ ਖੜਾ ਕਰਨਾ ਚਾਹੀਦਾ ਸੀ, ਪਰ ਉਹ ਕੋਈ ਵੀ ਉਮੀਦਵਾਰ ਉੱਥੇ ਖੜਾ ਨਹੀਂ ਹੋਇਆ।
ਗੁਰਪ੍ਰੀਤ ਜੀ, ਕਿਤੇ ਤੁਹਾਨੂੰ ਜ਼ੋਰ ਤਾਂ ਨਹੀਂ ਪਾਇਆ ਸ਼੍ਰੋਮਣੀ ਅਕਾਲੀ ਦਲ ਨੇ ਵੀ ਸਾਨੂੰ ਬੰਦੇ ਨਹੀਂ ਮਿਲਦੇ, ਤੁਸੀਂ ਖੜੇ ਹੋ ਜਾਓ?
ਮੈਨੂੰ ਕੋਈ ਜ਼ੋਰ ਨਹੀਂ ਪਾਇਆ, ਸਗੋਂ ਸਾਰਾ ਪਿੰਡ ਹੈ ਜਿਹੜਾ ਆਪਣੇ ਆਪ ਮੇਰੇ ਘਰ ਆਇਆ ਤੇ ਉਸ ਸਾਰੇ ਹੀ ਬੰਦੇ, ਕੋਈ ਚਾਹੇ ਸ਼੍ਰੋਮਣੀ ਅਕਾਲੀ ਦਲ ਚੋਂ ਸੀ ਜਾਂ ਕੋਈ ਆਮ ਆਦਮੀ ਪਾਰਟੀ ਚੋਂ ਸੀ ਜਾਂ ਕੋਈ ਕਾਂਗਰਸ ਸੀ, ਸਾਰਿਆਂ ਨੇ ਇਹ ਕਿਹਾ ਕਿ ਅਸੀਂ ਆਪਣਾ ਵਿਕਾਸ ਚਾਹੁੰਦੇ ਹਾਂ, ਆਪਣੇ ਪਿੰਡ ਦਾ ਵਿਕਾਸ ਚਾਹੁੰਦੇ ਹਾਂ। ਤਾਂ ਕਰਕੇ ਇਹ ਸਾਰਿਆਂ ਨੇ ਆਪਣੀ ਸਹਿਮਤੀ ਦੇ ਕੇ ਮੈਨੂੰ ਚੁਣਿਆ ਹੈ। ਮੈਨੂੰ ਕਿਸੇ ਨੇ ਕੋਈ ਵੀ ਕੋਈ ਪ੍ਰੈਸ਼ਰ ਨਹੀਂ ਅੱਜ ਤੱਕ ਪਾਇਆ ਤੇ ਨਾ ਮੈਨੂੰ ਇੱਦਾਂ ਦਾ ਕਿਸੇ ਪ੍ਰੈਸ਼ਰ ਦੀ ਲੋੜ ਹੈ। ਅਸੀਂ ਆਪਣਾ ਵਿਕਾਸ ਦੇਖਣਾ, ਆਪਣਾ ਪਿੰਡ ਦੇਖਣਾ ਹੈ।